ਬਹੁਤ ਵੱਡਾ ਧਮਾਕਾ ਕਰਤਾ ਜੀ। ਜੇ ਆ ਤੁਹਾਨੂੰ ਜਿਹੜਾ ਬਕਸਾ ਪਿਆਗਾ ਜੇ ਨੜਿਨਵੇਂ ਰੁਪਈਆਂ 'ਚ ਦੇ ਦਈਏ ਤੇ ਫਿਰ ਕੀ ਸੋਚੋਗੇ? ਇਹ ਸੱਚੀ ਗੱਲ ਹੈ, ਨੜਿਨਵੇਂ ਰੁਪਈਆਂ 'ਚ ਦੇਣਾ ਤੇ ਦੇਣਾ ਕਿਵੇਂ ਆ? ਅੱਜ ਆਪਾਂ ਪਹੁੰਚੇ ਆ ਰਾਮਾ ਮੰਡੀ ਐਚ ਐਸ ਸਿੱਧੂ ਵਾਲਿਆਂ ਕੋਲੇ, ਜਿਹੜੇ ਡਿੱਕਾਂ ਦਾ ਕੰਮ ਕਰਦੇ ਨੇ, ਮਿਊਜ਼ਿਕ ਸਿਸਟਮ ਲਾਉਂਦੇ ਨੇ ਤੇ ਛਤਰੀਆਂ ਲਾਉਂਦੇ ਨੇ। ਰਾਮਾ ਮੰਡੀ ਦੇ ਵਿੱਚ ਮਸ਼ਹੂਰ ਨੇ। ਨੇੜੇ ਤੇੜੇ ਪਿੰਡਾਂ ਦੇ ਕਿਸਾਨ ਵੀਰ, ਟਰੈਕਟਰਾਂ ਵਾਲੇ ਬੜੇ ਸ਼ੌਂਕ ਨਾਲ ਇਹਨਾਂ ਤੋਂ ਕੰਮ ਕਰਵਾ ਕੇ ਲੈ ਜਾਂਦੇ ਨੇ ਤੇ ਸ਼ੌਂਕ ਨਾਲ ਇਹ ਕੰਮ ਕਰਦੇ ਵੀ ਨੇ। ਬੜਾ ਨਾਮ ਹੈ। ਆ ਜਿਹੜਾ ਬੂਫਰ ਕੱਢਣਾ ਇਹਨਾਂ ਨੇ, ਪਹਿਲਾ ਨਾਮ ਹੈ ਇਹ, ਤੇ ਇਹ ਕਹਿੰਦੇ ਨੜਿਨਵੇਂ ਰੁਪਈਆਂ 'ਚ ਜਿੱਤ ਸਕਦੇ ਹੋ। H S Sidhu music system ਲਾਉਂਦੇ ਨੇ, ਪੰਦਰਾਂ ਨਾਮ ਕੱਢਣੇ ਨੇ, ਕੂਪਨ ਦੇ ਰਹੇ ਨੇ ਬਾਈ। ਕਿਹੜੇ ਤਰੀਕੇ ਨਾਲ ਦੇ ਰਹੇ ਨੇ, ਕਿਹੜੇ ਕਿਹੜੇ ਨਾਮ ਹੈ, ਤੁਸੀਂ ਆਹ ਸਕਰੀਨ ਤੇ ਪੜ੍ਹ ਲਓ ਤੇ ਬਰੀਕੀ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਦੁਕਾਨ ਕਿੱਥੇ ਹੈ? ਗਊਸ਼ਾਲਾ ਰੋਡ, ਇਧਰਲੇ ਪਾਸੇ ਬੋਰਡ ਲੱਗੇ ਹੋਏ ਨੇ ਐਚ ਐਸ ਸਿੱਧੂ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ। ਆਜੋ ਫਿਰ ਨੜਿਨਵੇਂ ਰੁਪਈਆਂ 'ਚ ਕਿਵੇਂ ਵਿਜੇਤਾ ਬਣ ਸਕਦੇ ਹੋ, ਕਰਦੇ ਹਾਂ ਗੱਲਬਾਤ।
ਆਜੋ ਕਰਦੇ ਆਂ ਬਾਈ ਨਾਲ ਗੱਲਬਾਤ। ਕੀ ਹਾਲ ਆ ਬਾਈ ਜੀ?
ਵਧੀਆ ਬਾਈ ਜੀ, ਵਧੀਆ।
ਚੜ੍ਹਦੀ ਕਲਾ ਹੈ?
ਜਮਾ ਚੜ੍ਹਦੀ ਕਲਾ ਬਾਈ ਜੀ।
ਅੱਛਾ, ਰਾਮਾ ਮੰਡੀ ਦੇ ਵਿੱਚ ਹੋਰ ਵੀ ਕਾਫੀ ਦੁਕਾਨਾਂ ਨੇ ਹਨਾ ਮਿਊਜ਼ਿਕ ਵਾਲੀਆਂ, ਜਿਹੜਾ ਸਾਊਂਡ ਲਾਉਣੇ ਹੋ ਤੁਸੀਂ, ਤਾਂ ਛਤਰੀਆਂ ਦਾ ਕੰਮ ਵੀ ਕਰਦੇ ਹੋ?
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਛਤਰੀਆਂ ਦਾ ਕੰਮ, ਛਤਰੀਆਂ ਕੰਮ ਬਾਈ।
ਛਤਰੀਆਂ ਦਾ ਕੰਮ ਵੀ ਕਰਦੇ ਹੋ। ਅੱਛਾ, ਵੱਖਰਾ ਕੀ ਦੇ ਰਹੇ ਹੋ? ਮੰਨ ਲਓ ਲੋਕਾਂ ਦਾ ਰਸ਼ ਰਹਿੰਦਾ ਤੁਹਾਡੀ ਦੁਕਾਨ ਤੇ, ਪਤਾ ਲੱਗਿਆ, ਇਹੋ ਜਿਹਾ ਵੱਖਰਾ ਕੰਮ ਕੀ ਕਰਕੇ ਦਿੰਦੇ ਹੋ?
ਹਾਂ, ਵੱਖਰਾ ਕੰਮ ਵੀਰੇ, ਇੱਕ ਤਾਂ ਆਪਣੀ ਜਿਵੇਂ ਹੁਣ ਛਤਰੀਆਂ ਵਗੈਰਾ ਦੀ ਇਹਨਾਂ ਦੀ ਵੀਰੇ ਫਿਟਿੰਗ ਫੁਟਿੰਗ ਪੂਰੀ ਇੱਕ ਨੰਬਰ ਕਰਦੇ ਆਪਾਂ, ਠੀਕ ਹੈ ਬਾਈ।
ਹੂੰ ਹੂੰ
ਕਿਉਂ ਨਾਰਮਲ ਵੀ ਅਗਲਾ ਫਾਹਾ ਵੱਢਣ ਜਿਹਦਾ ਕੰਮ ਕਰਦਾ ਹੈ, ਆਪਣੀ ਛਤਰੀ ਵਗੈਰਾ ਦੀ ਮਿਊਜ਼ਿਕ ਸਿਸਟਮ ਦੀ ਫਿਟਿੰਗ ਦੇਖੋਗੇ ਤੁਸੀਂ, ਜੈਨੂਅਨ ਕੰਮ ਹੋਊਗਾ ਜਮਾ, ਇਹ ਨਹੀਂ ਵੀ ਵੀ ਲੋਕਲ ਜਿਹਾ ਕੰਮ ਨਹੀਂ ਵੀ ਤੁਰਦੇ ਫਿਰ ਤਾਰਾਂ ਜੇ ਕਿਤੇ ਤੁਰੀਆਂ ਫਿਰਦੀਆਂ ਆਏਗਾ, ਨਟ ਜੇ ਕਿਤੋਂ ਲਿਆ ਕੇ ਪਾਤੇ, ਉਹ ਕੰਮ ਜਮਾ ਜੈਨੂਅਨ ਕੰਮ ਹੋਊਗਾ।
ਹੂੰ
ਬਾਕੀ ਵੀਰੇ ਜਿਵੇਂ ਮਿਊਜ਼ਿਕ ਸਿਸਟਮ ਦੀ ਕੁਆਲਿਟੀ ਦਾ ਪਤਾ ਹੀ ਹੈ ਬੰਗ ਨੂੰ ਆਪਾਂ ਵੀ ਇੱਕ ਨੰਬਰ ਕੁਆਲਿਟੀ ਹੁੰਦੀ ਹੈਗੀ।
ਅੱਛਾ, ਕੋਈ ਪਤਾ ਲੱਗਿਆ ਕੋਈ ਕੂਪਨ ਵਾਲਾ ਕੰਮ ਵੀ ਸਟਾਰਟ ਕਰ ਰੱਖਿਆ ਤੁਸੀਂ?
ਹਾਂ, ਵੀ ਉਹਦੀ ਕੁਆਲਿਟੀ ਨਾ। ਹਾਂ ਵੀਰੇ, ਕੂਪਨ ਵਾਲਾ ਕੰਮ ਵੀ ਹੈਗਾ ਆਪਣਾ ਵੀਰੇ।
ਕੀ ਹਿਸਾਬ ਕਿਤਾਬ ਆ ਉਹਦਾ ਫਿਰ?
ਉਹ ਵੀਰੇ ਆਪਾਂ ਨੜਿਨਵੇਂ ਰੁਪਿਆਂ ਦਾ ਕੂਪਨ ਦਿੰਨੇ ਆ ਭਰਾ ਇੱਕ, ਉਹਦੇ ਵਿੱਚ ਆਪਾਂ ਪੰਦਰਾਂ ਨਾਮ ਕੱਢਣੇ ਟੋਟਲ।
ਹੂੰ ਅੱਛਾ।
ਹਾਂ, ਤੇ ਕਿਉਂਕਿ ਕਈ ਭਰਾਵਾਂ ਦੀ ਯਾਰ ਸਾਡੇ ਕੋਲੇ ਡਿਮਾਂਡ ਆਉਂਦੀ ਰਹਿੰਦੀ ਸੀ ਵੀ ਬਈ ਯਾਰ ਕਿਸ਼ਤਾਂ ਤੇ ਕਰ ਲਓ ਮਿਊਜ਼ਿਕ ਸਿਸਟਮ, ਕਿਸ਼ਤਾਂ ਤੇ ਕਰ ਲਓ, ਵੀ ਉਹਦੇ ਨਾਲ ਆਪਾਂ ਵੀਰੇ ਆਫਰ ਹੀ ਕੱਢਤਾ ਵੀ ਨੜਿਨਵੇਂ ਰੁਪਿਆਂ ਦੇ ਵਿੱਚ ਹੀ ਦੇ ਦਾਂਗੇ ਸਿਸਟਮ ਆਪਾਂ ਬਈ ਯਾਰ ਨੜਿਨਵੇਂ ਰੁਪਿਆਂ ਦੇ।
ਹੂੰ ਅੱਛਾ, ਨੜਿਨਵੇਂ ਰੁਪਏ ਚ ਹੀ ਕੱਢਣਾ। ਕੋਈ ਇਹ ਤਾਂ ਨਹੀਂਗਾ ਵੀ ਮੰਨ ਲਓ ਕੂਪਨ ਪਵਾ ਲਏ, ਉਦੋਂ ਬਾਅਦ ਕੱਢਿਆ ਨਾ ਜਾਵੇ ਜਾਂ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਕਿਹਨੂੰ ਕੱਢਤਾ?
ਨਹੀਂ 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 ਬਾਈ ਜੀ, ਲਾਈਵ ਚੱਲੂਗਾ, ਆਪਣੇ ਇੰਸਟਾਗ੍ਰਾਮ ਪੇਜ ਤੇ ਲਾਈਵ ਚੱਲੂਗਾ ਬਾਈ, ਠੀਕ ਹੈ।
ਅੱਛਾ,
ਤੇ ਬਾਕੀ ਬਾਈ ਉਹ ਆਪਾਂ ਪਹਿਲਾਂ ਵੀ ਦੋ ਵਾਰੀ ਕੱਢ ਕੱਢੇ ਹੋਏ ਆ ਕੂਪਨ, ਜਮਾ ਵੀਰੇ ਲਾਂਭੇ ਵਾਲੀ ਕੰਮ ਨਹੀਂ, ਜਮਾ ਸਾਫ ਸੁਥਰਾ ਕੰਮ ਹੋਊਗਾ।
ਕੋਈ ਲਾਂਭੇ ਵਾਲੀ ਗੱਲ ਨਹੀਂ।
ਬਾਕੀ
ਨਹੀਂ, ਇਹ ਵੀ ਪਤਾ ਲੱਗਿਆ ਮੰਨ ਲਓ ਪਿੰਡਾਂ ਦੇ ਵਿੱਚ ਗੱਲ ਹੁੰਦੀ ਹੈ ਵੀ ਯਾਰ ਮੈਂ ਯਾਰ ਡਿੱਕ ਲਵਾਉਣਾ ਜਾਂ ਮੈਂ ਛਤਰੀ ਲਵਾਉਣੀ ਆ, ਤਾਂ ਉੱਥੇ ਗੱਲ ਸੁਣੀ ਦੀ ਆ ਵੀ ਐਚ ਐਸ ਸਿੱਧੂ ਵਾਲਿਆਂ ਦੇ ਜਾਓ ਯਾਰ। ਇਹ ਇਸ ਤਰ੍ਹਾਂ ਦਾ ਨਾਮ ਹੈ ਜਿਹੜਾ ਲੋਕ ਇੱਕ ਦੂਜੇ ਸੱਥਾਂ 'ਚ ਬੈਠੇ ਹੁੰਦੇ ਆ ਲੈਂਦੇ ਆ, ਤਾਂ ਉਹਦਾ ਕਾਰਨ ਕੀ ਹੈ ਵੱਡਾ?
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਕਾਰਨ ਵੱਡਾ ਬਈ, ਮੇਨ ਕਾਰਨ ਤਾਂ ਇਹੀ ਹੈ ਵੀਰੇ, ਇੱਕ ਤਾਂ ਆਪਣਾ ਕੰਮ ਸਾਫ ਸੁਥਰਾ ਹੁੰਦਾ ਵੀਰੇ, ਠੀਕ ਹੈ।
ਹੂੰ
ਦੂਜਾ ਕੁਆਲਿਟੀ ਨਾਲ ਆਪਾਂ ਵੀਰੇ ਕੋਈ ਕੰਪਰੋਮਾਈਜ਼ ਨਹੀਂ ਕਰਦੇ ਵੀਰੇ।
ਅੱਛਾ, ਜਿਹੜੇ ਤੁਸੀਂ ਕੂਪਨ ਕੱਢ ਰਹੇ ਹੋ, ਮੰਨ ਲਓ ਨੜਿਨਵੇਂ ਰੁਪਈਆਂ ਦਾ ਕੂਪਨ ਦੇਣਾ ਤੁਸੀਂ, ਇਹ ਤਾਂ ਨਹੀਂ ਮੰਨ ਲਓ ਜਿਹੜੀ ਕੋਈ ਚੀਜ਼ ਲਾ ਕੇ ਦਿਓਗੇ ਮਿਊਜ਼ਿਕ ਵਾਲੀ ਜਾਂ ਕੋਈ ਛਤਰੀ ਵਗੈਰਾ ਲਾ ਕੇ ਦਿੰਦੇ ਹੋ, ਉਹ ਰੇਟ 'ਚ ਫਰਕ ਪੈ ਜੇ?
ਹਾਂਜੀ ਹਾਂਜੀ ਬਾਈ। ਨਹੀਂ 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 ਵੀਰੇ, ਕੋਈ ਰੇਟ ਦੇ ਵਿੱਚ ਫਰਕ ਨਹੀਂ ਹੋਊਗਾ ਜਮਾ। ਜਿਹੜਾ ਆਪਾਂ ਆ ਵਿੱਚ ਕੱਢ ਰਹੇ ਆ ਸਮਾਨ ਵਿੱਚ ਕੂਪਨਾਂ ਦੇ ਵਿੱਚ ਕ- ਕੱਢ ਰਹੇ ਹਾਂ ਸਮਾਨ, ਉਹ ਵੀਰੇ ਇੱਕ ਨੰਬਰ ਸਮਾਨ ਹੋਊਗਾ, ਕਿਉਂਕਿ ਆਪਾਂ ਆਪਦੀ।
ਹੂੰ ਹੂੰ ਅੱਛਾ, ਆ ਆ ਜਿਹੜਾ ਵੱਡਾ ਬੂਫਰ ਲੱਗਿਆ ਹੋਇਆ, ਲਾਈਟਾਂ ਚੱਲੀ ਜਾਂਦੀਆਂ, ਇਹ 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 ਕੱਢਣਾ ਹੈ?
ਹਾਂ ਹਾਂ ਬਾਈ, ਹਾਂ ਇਹ ਕੱਢਣਾ ਵੀਰੇ, ਪਹਿਲਾ ਨਾਮ ਇਹ ਹੈ, ਚਾਰ ਸਾਬੂ ਪਹਿਲਾ ਨਾਮ ਹੈ ਵੀਰੇ।
ਅੱਛਾ, ਇਹ ਪਹਿਲਾ ਨਾਮ ਹੈ।
ਹਾਂ, ਇਹਦੇ ਵਿੱਚ ਵੀਰੇ ਚਾਰ ਸਬਵੂਫਰ ਆ ਪੰਦਰਾਂ ਇੰਚੀ, ਪਲੱਸ ਸੋਲਾਂ ਸਪੀਕਰ ਹੈਗਾ ਤੇ ਡਿਜ਼ਾਈਨਿੰਗ ਵਾਲੀ ਪੇਟੀ ਆ, ਫਰੇਮ ਲੱਗਿਆ ਹੋਇਆ ਹੈਗਾ, ਪਿੱਛੇ ਵੀ ਫਰੇਮ ਹੈਗਾ, ਲਾਈਟਿੰਗ ਵਗੈਰਾ ਕਰਕੇ ਫੋਟੋ ਲਾ ਕੇ।
ਕੀ ਕੁਝ ਲੱਗਿਆ ਹੋਇਆ ਇਹਦੇ ਵਿੱਚ? ਹੂੰ ਹੂੰ ਅੱਛਾ ਅੱਛਾ, ਆ ਇੱਕ ਉੱਪਰ ਪਿਆ,
ਹਾਂ, ਇਹ ਵੀ ਵੀਰੇ ਬਾਰਾਂ ਇੰਚੀ ਆ ਗਿਆ, ਇਹ ਵੀ ਵੀਰੇ ਨਾਮ ਚ ਹੀ ਹੈਗਾ ਬਾਰਾਂ ਇੰਚੀ, ਇਹ ਵੀ ਨਾਮ ਚ ਹੀ ਹੈ ਵੀਰੇ, ਇਹ ਵੀ ਨਾਮ ਚ ਹੀ ਹੈ।
ਇਹ ਵੀ ਨਾਮ ਚ ਹੀ ਕੱਢਣਾ।
ਬਾਕੀ ਜਿਹੜੇ ਸਾਰੇ,
ਤੇ ਦੋਸਤੋ, ਤਕਰੀਬਨ ਤੁਹਾਨੂੰ ਮੈਂ ਸਕਰੀਨ ਤੇ ਦਿਖਾ ਦਿੱਤਾ ਹਨਾ, ਅਲੱਗ-ਅਲੱਗ ਰੇਟ, ਕਿੰਨੇ ਸਪੀਕਰ ਹੈ, ਇਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੇ ਘੱਟੋ ਘੱਟ ਪੰਦਰਾਂ ਨਾਮ ਕੱਢ ਰਹੇ ਹੋ, ਪੰਦਰਾਂ ਨਾਮ ਕੱਢ ਰਹੇ ਹਨਾ।
ਹਾਂ ਪੰਦਰਾਂ ਨਾਮ,
H S Sidhu music system ਹੈ, ਰਾਮਾ ਮੰਡੀ ਖੜੇ ਆ। ਤੇ ਜੇ ਕਿਸੇ ਨੇ ਊਂ ਵੀ ਕੂਪਨ ਪਾਉਣਾ ਤਾਂ ਨੜਿਨਵੇਂ ਰੁਪਈਆਂ ਦਾ ਹਨਾ, ਨੜਿਨਵੇਂ ਰੁਪਈਆਂ ਦਾ ਬਾਈ।
ਹਾਂ ਨੜਿਨਵੇਂ ਰੁਪਏ ਦਾ ਵੀਰੇ।
ਤੇ ਜਿਹੜਾ ਬੰਦਾ ਕੰਮ ਕਰਵਾਉਂਦਾ ਤੁਹਾਡੇ ਤੋਂ, ਮੰਨ ਲਓ ਮਿਊਜ਼ਿਕ ਵਾਲਾ ਸਿਸਟਮ ਲਵਾ ਕੇ ਲੈ ਜਾਂਦਾ ਜਾਂ ਛਤਰੀ ਲਵਾ ਕੇ ਲੈ ਜਾਂਦਾ, ਉਹਦੇ ਲਈ ਫਿਰ?
ਹਾਂਜੀ ਨੜਿਨਵੇਂ ਰੁਪਏ। ਉਹਦੇ ਲਈ ਵੀਰੇ ਕੂਪਨ ਫ੍ਰੀ ਹੈਗਾ, ਉਹਦੇ ਲਈ ਕੂਪਨ ਫ੍ਰੀ।
ਅੱਛਾ, ਉਹਦੇ ਲਈ ਕੂਪਨ ਫ੍ਰੀ ਹੈ, ਰੇਟ ਦਾ ਤਾਂ ਨਹੀਂ ਫਰਕ ਪੈਂਦਾ?
ਨਹੀਂ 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 ਵੀਰੇ, ਰੇਟ ਦਾ ਕੋਈ।
ਲੈ ਬਾਈ, ਸਭ ਤੋਂ ਵੱਡੀ ਗੱਲ ਕਹੀਤੀ ਬਾਈ ਨੇ, ਜਿਨ੍ਹਾਂ ਨੂੰ ਮਿਊਜ਼ਿਕ ਤੁਸੀਂ ਲਵਾਉਣਾ, ਕਿਸੇ ਨੇ ਵੀ ਟਰੈਕਟਰ ਤੇ ਆਪਦਾ ਕੋਈ ਨਵਾਂ ਟਰੈਕਟਰ ਲਿਆਂਦਾ ਹੁੰਦਾ ਜਾਂ ਬਦਲਾਉਣਾ ਹੁੰਦਾ ਜਾਂ ਛਤਰੀ ਲਵਾਉਣੀ ਆ, ਬੜਾ ਸ਼ੌਂਕ ਹੁੰਦਾ ਮੀਂਹਾਂ ਦੇ ਵਿੱਚ, ਆਪਾਂ ਨੂੰ ਪਤਾ ਵੀ ਲੋੜ ਪੈਂਦੀ ਹੈ ਛਤਰੀ ਦੀ, ਤਾਂ ਜੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਵਾਉਣਾ ਹੀ ਹੈ ਤਾਂ ਤੁਹਾਨੂੰ ਇੱਥੋਂ ਕਰਾਉਣ ਦਾ ਫਾਇਦਾ, ਕਿਉਂਕਿ ਬਾਈ ਕੂਪਨ ਆ ਜਿਹੜਾ ਤੁਹਾਨੂੰ ਫ੍ਰੀ ਦੇਵੋਗੇ ਬਾਈ, ਜਿਹੜਾ ਕੰਮ ਕਰਵਾ ਕੇ ਲਿਆਊਗਾ ਉਹਨੂੰ ਫ੍ਰੀ ਦੇਣਾ।
ਹਾਂਜੀ ਬਿਲਕੁਲ, ਜਿਹੜਾ ਕੰਮ ਉਹਨੂੰ ਕੂਪਨ ਫ੍ਰੀ ਹੈ ਵੀਰੇ, ਜਿਹੜਾ ਕੰਮ ਜਮਾ ਫ੍ਰੀ ਦੇਣਾ।
ਤੇ ਇਹ ਟਾਈਮ ਫਿਰ ਕੀ ਰੱਖਿਆ ਹੋਇਆ ਇਹਨਾਂ ਦਾ?
ਟਾਈਮ ਵੀਰੇ ਬਸ ਇੱਕ ਮੰਥ ਦੇ ਵਿੱਚ ਕਲੀਅਰ ਕਰ ਦਿਆਂਗੇ ਆਪਾਂ ਬਈ।
ਇੱਕ ਮੰਥ ਦੇ ਵਿੱਚ, ਇੱਕ ਮੰਥ 'ਚ ਕਲੀਅਰ ਕਰਨਾ ਤੇ ਲਾਈਵ ਕੱਢਣਾ।
ਹਾਂ ਇੱਕ ਮੰਥ 'ਚ ਕਰ ਕਰਨਾ ਹੈ ਵੀਰੇ। ਵੀਰੇ ਲਾਈਵ ਕੱਢਣਾ, ਆਪਣੇ ਇੰਸਟਾਗ੍ਰਾਮ ਪੇਜ ਤੇ ਕੱਢਣਾ। ਆਪਣਾ ਪੇਜ ਆਪਣਾ ਪੇਜ ਹੈਗਾ ਐਚ ਐਸ ਸਿੱਧੂ ਦੇ ਨਾਂ ਤੇ ਪੇਜ ਹੈ ਵੀਰੇ ਆਪਣਾ।
ਕੀ ਹੈ ਇੰਸਟਾਗ੍ਰਾਮ ਪੇਜ ਦੱਸ ਦਿਓ ਆਪਣਾ, ਐਚ ਐਸ ਸਿੱਧੂ ਦੇ ਨਾਂ ਤੇ। ਲੈ ਬਾਈ, ਇਹ ਫੋਲੋ ਕਰ ਲਿਓ, ਇਹਦੇ ਤੇ ਲਾਈਵ ਕੱਢਣਗੇ ਤੇ ਕੋਸ਼ਿਸ਼ ਕਰਾਂਗੇ ਵੀ ਆਪਾਂ ਵੀ ਉਸ ਦਿਨ ਜ਼ਰੂਰ ਪਹੁੰਚੀਏ ਹਨਾ, ਕਿਉਂਕਿ ਜ਼ਰੂਰੀ ਹੈ।
ਹਾਂ ਹਾਂ ਜਰੂਰ ਜਰੂਰ ਬਈ, ਤੁਸੀਂ ਵੀ ਆਇਓ ਜਰੂਰ। ਹਾਂ
ਤਾਂ ਲਾਈਵ ਚੀਜ਼ ਜਿਹੜੀ ਆਪਾਂ ਗੱਲ ਜਿੰਨੀ ਕਹੀ ਹੈ ਉਨੀ ਤੇ ਆਪਾਂ ਪੂਰੇ ਉਤਰ ਗਏ। ਸਹੀ ਹੈ ਬਾਈ?
ਪੂਰੇ, ਹਾਂ ਜਮਾ ਬਿਲਕੁਲ ਸਹੀ ਹੈ ਬਾਈ ਗੱਲ ਤੁਹਾਡੀ,
ਤੇ ਲੈ ਬਾਈ, ਟਾਈਮ ਨਾ ਲਾਇਓ, ਜਿਨ੍ਹਾਂ ਨੂੰ ਸ਼ੌਂਕ ਹੈ, ਕੋਈ ਕਿਸੇ ਨੇ ਛਤਰੀ ਲਵਾਉਣੀ ਹੈ ਜਾਂ ਕਿਸੇ ਨੇ ਮਿਊਜ਼ਿਕ ਸਿਸਟਮ ਲਵਾਉਣਾ, ਤਾਂ ਤੁਹਾਨੂੰ ਹੁਣ ਐਚ ਐਸ ਸਿੱਧੂ ਤੋਂ ਲਵਾਉਣ ਦਾ ਫਾਇਦਾ, ਕਿਉਂਕਿ ਬਾਈ ਨੜਿਨਵੇਂ ਰੁਪਈਆਂ ਦਾ ਕੂਪਨ ਦੇ ਰਿਹਾ, ਪਰ ਜਿਹੜੇ ਇੱਥੋਂ ਕੰਮ ਕਰਵਾਉਣਗੇ ਉਹਨਾਂ ਲਈ ਕੂਪਨ ਫ੍ਰੀ ਹੈ।
ਫ੍ਰੀ ਹੈ ਬਿਲਕੁਲ।
ਤੇ ਜੇ ਕਿਸੇ ਨੇ ਊਂ ਵੀ ਕੂਪਨ ਪਾਉਣਾ ਤਾਂ ਨੜਿਨਵੇਂ ਰੁਪਈਆਂ ਦਾ ਤੁਸੀਂ ਕੂਪਨ ਪਾ ਕੇ ਪੰਦਰਾਂ ਨਾਮ ਹੈ ਜਿਹੜੇ ਇਹਨਾਂ ਨੇ ਕੱਢਣੇ ਆ, ਤਾਂ ਉਹਨਾਂ ਦਾ ਤੁਸੀਂ ਹੱਕਦਾਰ ਬਣ ਸਕਦੇ ਹੋ।
ਹਾਂਜੀ ਹਾਂ ਬਿਲਕੁਲ ਬਾਈ ਜੀ।
ਸਹੀ ਹੈ ਬਾਈ? ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਮੈਸੇਜ ਵੀਰੇ, ਇੱਕ ਨਾਲ ਆਪਾਂ ਹੋਰ ਵੀ ਆਫਰ ਰੱਖਿਆ ਹੋਇਆ, ਨੜਿਨਵੇਂ ਰੁਪਿਆਂ ਦਾ ਇੱਕ ਕੂਪਨ ਹੈ ਜੀ, ਤੇ ਪੰਜ ਸੌ ਦੇ ਸੱਤ ਹੈ ਜੀ, ਹਜ਼ਾਰ ਦੇ ਪੰਦਰਾਂ, ਦੋ ਹਜ਼ਾਰ ਦੇ ਚਾਲੀ ਵੀਰੇ,
ਅੱਛਾ, ਪੰਜ ਸੌ ਦੇ ਸੱਤ, ਅੱਛਾ, ਦੋ ਹਜ਼ਾਰ ਦੇ ਚਾਲੀ, ਕਿੰਨੇ ਵੀ ਲੈ ਸਕਦਾ ਬੰਦਾ, ਇਹ ਨਹੀਂ ਗਾ ਵੀ ਇੱਕ ਬੰਦੇ ਨੂੰ ਇੱਕ ਹੀ ਦੇਣਾ।
ਚਾਲੀ ਬਾਈ ਜੀ, ਜਿੰਨੇ ਮਰਜ਼ੀ ਲੈ ਸਕਦਾ ਵੀਰੇ। ਪੰਜਾਹ ਰੁਪਿਆ ਟੋਕਨ ਲੈ ਗਿਆ। ਹਾਂ ਇੱਕ ਬੰਦੇ ਨੇ ਇੱਕ
ਮੰਨ ਲਓ ਨੜਿਨਵੇਂ ਰੁਪਈਆਂ ਦਾ ਇੱਕ ਆ ਤਾਂ ਪੰਜ ਸੌ ਦੇ ਪੰਜ ਸੌ ਦੇ ਸੱਤ ਕਰਤੇ, ਹਜ਼ਾਰ ਦੇ ਪੰਦਰਾਂ।
ਸੱਤ, ਹਾਂ ਹਜ਼ਾਰ ਦੇ ਪੰਦਰਾਂ ਕਰਤੇ, ਦੋ ਹਜ਼ਾਰ ਦੇ ਚਾਲੀ।
ਲਓ ਜੀ, ਦੋ ਹਜ਼ਾਰ ਦੇ ਚਾਲੀ ਆ ਬਈ। ਦੋ ਹਜ਼ਾਰ ਵਾਲਾ ਤਾਂ ਮੈਨੂੰ ਲੱਗਦਾ ਕੁਛ ਨਾ ਕੁਛ ਤਾਂ ਲਿਜਾ ਸਕਦਾ, ਫਿਰ
ਬਿਲਕੁਲ ਬਾਈ, ਜਿੰਨਾ ਹਾਂ ਦੋ ਹਜ਼ਾਰ ਇੱਕ ਦਾ ਨਾਮ ਤਾਂ ਪੱਕੇ ਲੈ ਕੇ ਜਾਊ ਬਾਈ, ਜਮਾ ਚਾਲੀ ਕੂਪਨਾਂ ਦੇ ਵਿੱਚ।
ਲੈ ਕੇ ਜਾਊਗਾ। ਇਹ ਇਹ ਸਿਸਟਮ ਫਿਰ ਤੁਸੀਂ ਲਾ ਕੇ ਦਿੰਦੇ ਹੋ, ਕਿੰਨੇ ਪੈਸਿਆਂ ਦਾ ਲਾ ਕੇ ਦਿੰਦੇ ਹੋ?
ਇਹ ਸਿਸਟਮ ਵੀਰੇ, ਜਿਹੜਾ ਇਹ ਸਿਸਟਮ ਹੈਗਾ ਸੱਠ ਹਜ਼ਾਰ ਰੁਪਏ ਸਿਸਟਮ ਹੈ ਬਾਈ ਜੀ, ਸੱਠ ਹਜ਼ਾਰ ਰੁਪਏ ਦਾ ਜੀ ਪੱਕਾ ਬਿਲਕੁਲ ਪੱਕਾ।
ਸੱਠ ਹਜ਼ਾਰ ਰੁਪਏ ਦਾ ਪੱਕਾ। ਤੇ ਫਿਰ ਜਿਹੜੇ ਨੇ ਦੋ ਹਜ਼ਾਰ ਰੁਪਏ ਦੇ ਚਾਲੀ ਪਾਲੇ ਤੇ ਹੋ ਸਕਦਾ ਉਹ ਲੈ ਜੇ,
ਲੈ ਜੇ ਲਿਆ ਸਕਦਾ ਜੀ, ਆਪਾਂ ਤਾਂ ਉਹਨਾਂ ਖਾਤਰ ਹੀ ਕੱਢ ਜਮਾ ਜੀ, ਆਪਾਂ ਕਿਸਮਤ ਉਹਨਾਂ ਖਾਤਰ ਹੀ ਕੱਢਣੀ ਆਪਾਂ।
ਕਿਸਮਤ ਹੈ। ਲੈ ਬਾਈ, ਕਿਸਮਤ ਹੈ। ਬਾਈ ਕਹਿੰਦਾ ਜਿਹਨੇ ਦੋ ਹਜ਼ਾਰ ਲਾ ਕੇ ਆਪਦੀ ਕਿਸਮਤ ਜਮਾਉਣੀ ਆ ਤਾਂ ਚਾਲੀ ਕੂਪਨਾਂ 'ਚ ਤਾਂ ਆ ਸਕਦਾ ਹੈ ਨਾ ਬਾਈ?
ਆ ਸਕਦਾ, ਆਊਗਾ ਹੀ ਆਊਗਾ ਬਾਈ ਜੀ।
ਆਊਗਾ।
ਹਾਂ, ਹਜ਼ਾਰ ਦੇ ਪੰਦਰਾਂ, ਸੱਤ ਬਾਈ।
ਤੇ ਹਜ਼ਾਰ ਦੇ ਪੰਦਰਾਂ ਬਾਈ, ਪੰਜ ਸੌ ਦੇ ਸੱਤ ਕੂਪਨ ਹੈ। ਤੇ ਲਓ ਜੀ, ਰਾਮਾ ਮੰਡੀ ਐਚ ਐਸ ਸਿੱਧੂ ਕੋਲੇ ਜਰੂਰ ਬਾਈ ਨੂੰ ਮੌਕਾ ਦਿਓ।
ਹਾਂ
ਤੇ ਇੱਕ ਮਹੀਨੇ ਦਾ ਟਾਈਮ ਆ ਬਾਈ, ਇੱਕ ਮਹੀਨੇ ਦੇ ਟਾਈਮ ਦੇ ਵਿੱਚ ਇਹ ਬਾਈ ਨੇ ਕੂਪਨ ਆ ਜਿਹੜੇ ਪਾਉਣੇ ਆ ਤੁਸੀਂ, ਤਾਂ ਇੱਕ ਮਹੀਨੇ 'ਚ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ।
ਹਾਂ, ਇੱਕ ਮਹੀਨੇ ਦਾ ਟਾਈਮ।
ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਹਾਂਜੀ ਬਾਈ ਜੀ, ਧੰਨਵਾਦ।
ਇਹ ਵੀ ਇੱਥੇ ਆਇਆ ਹੋਇਆ ਬਾਈ, ਕਿਹੜਾ ਪਿੰਡ ਹੈ, ਕੀ ਕੰਮ ਕਰਨਾ ਉਹ ਆਉਣ ਵਾਲੇ ਸੀ ਇੱਥੇ?
ਮਲਕਾਣਾ ਬਾਈ ਪਿੰਡ ਆਪਣਾ। ਕੰਮ ਬਾਈ ਆਪਾਂ ਇੱਕ ਤਾਂ ਛਤਰੀ ਲਵਾਉਣੀ ਟਰੈਕਟਰ ਦੇ ਡੈਕ, ਆਪਾਂ ਪਹਿਲਾਂ ਇੱਥੇ ਬਾਈਆਂ ਤੋਂ ਲਵਾਇਆ ਸੀਗਾ।
ਇੱਥੋਂ ਹੀ ਲਵਾਇਆ, ਵਧੀਆ ਕੰਮ ਹੈ ਇਹਨਾਂ ਦਾ।
ਹਾਂ, ਇੱਥੋਂ ਲਵਾਇਆ ਸੀ ਬਾਈ। ਹਾਂ, ਵਧੀਆ ਬਾਈ ਪੂਰਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ ਇੱਥੇ?
ਇੱਥੇ ਬਾਈ ਆਪਾਂ ਨੂੰ ਪੂਰਾ ਮੰਨ ਲਾ ਵੀ ਡੈਡੀ ਵਰਗੇ ਵੀ ਇੱਥੇ ਹੀ ਆਉਂਦੇ ਸੀ ਤੇ ਹੁਣ ਆਪਾਂ ਵੀ ਇੱਥੋਂ ਲਵਾਉਣੇ ਆ।
ਹੂੰ, ਅੱਛਾ, ਵਧੀਆ ਕੰਮ ਲੱਗਦਾ।
ਹਾਂ, ਵਧੀਆ ਬਾਈ ਕੰਮ।
ਕਿਵੇਂ ਲੱਗਿਆ ਇਹਨਾਂ ਦਾ ਕੰਮ ਕੀਤਾ ਜਿਹੜਾ?
ਕੰਮ ਬਾਈ ਵਧੀਆ, ਤੇ ਇੱਕ ਅੱਜ ਬਾਈਆਂ ਨੇ ਆਫਰ ਵੀ ਕੱਢਿਆ ਗਾ, ਕੂਪਨ ਕੱਢੀ ਜਾਂਦੇ ਆ ਬਾਈ ਹੋਰੀ।
ਹਾਂ ਹਾਂ,
ਤੇ ਇੱਕ ਆਪਾਂ ਛਤਰੀ ਲਵਾਈ ਸੀ ਅੱਜ, ਇਹ ਆਪਾਂ ਨੂੰ ਕੂਪਨ ਇਹਦੇ ਨਾਲ ਬਾਈਆਂ ਨੇ ਫਰੀ ਦਿੱਤਾ ਹੈਗਾ।
ਫ੍ਰੀ ਦਿੱਤਾ, ਲੱਗਦਾ ਵੀ ਕਿਸਮਤ ਚਮਕ ਸਕਦੀ ਹੈ।
ਹਾਂ ਬਾਈ, ਫਰੀ ਦਿੱਤਾ। ਬਾਕੀ ਦੇਖਦੇ ਆ ਬਾਈ ਕੀ ਬਣਦਾ ਹੁਣ, ਵੀ ਰੱਬ ਦੇ ਸਾਰੇ ਆ, ਬਾਕੀ ਵੀ ਕੀ ਕਰਨਾ ਰੱਬ।
ਉਹ ਵਧੀਆ ਕੰਮ ਹੈ।
ਹਾਂ, ਵਧੀਆ ਕੰਮ ਆ ਬਾਈ ਬਾਈਆਂ ਦਾ।